ਵਾਜੇ ਵਜਾਉਣੇ ਆ ਤੇ ਤੈਨੂੰ ਉੱਥੇ ਵਾਜੇ ਲੈ ਕੇ ਆਇਆ ਵਾਂ ਕਿਉਂਕਿ ਜਿਹੜੇ ਲੀਟਰ ਹੈਗੇ ਆ ਆ ਲੋਕਾਂ ਵਾਸਤੇ ਕੱਖ ਕੰਮ ਨਹੀਂ ਕਰਦੇ ਜੇ ਕੱਖ ਕੰਮ ਕਰਦੇ ਹੁੰਦੇ ਤਾਂ ਅਸੀਂ ਫਿਰ ਪੈਚੋਣਾ ਨਾਲ ਲੜਦੇ ਗਏ ਸਾਡੇ ਕੋਲ ਮੁੱਦੇ ਦੀ ਬਰਾਦ ਲੈ ਕੇ ਆਏ ਸੀ ਅੱਜ ਤੇ ਅਸੀਂ ਟੂਨ ਕਮਿਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਨੇ ਪੂਰੀ ਸਕਿਉਰਿਟੀ ਲਈ ਆ ਪੂਰੀ ਜਾਣਕਾਰੀ ਦਿੱਤੀ ਆ ਤੇ ਮੈਂ ਟੂਨ ਕਮਿਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਮਿੱਟੀ ਟੂ ਬਾਣੀ ਨੂੰ ਪ੍ਰੇਸ਼ਾਨ ਨਾ ਕਰਿਓ ਤੇ ਟੂ ਟੂ ਬਾਣੀ ਪ੍ਰੇਸ਼ਾਨ ਲਾਦਾ ਫਿਰ ਪੂਰਾ ਲੁਧਿਆਣਾ ਪ੍ਰੇਸ਼ਾਨਾ ਕਹਿੰਦਾ ਬਾਪ ਤੁਹਾਡੀ ਗੱਡੀ ਵੀ ਬੈਕ ਕਰਾਤੀ ਪਿੱਛੇ ਨਹੀਂ ਨਹੀਂ ਕੋਈ ਗੱਲ ਨਹੀਂ ਮੈਨੂੰ ਪਤਾ ਨਹੀਂ ਸੀ ਕਿ ਪਾਰਕਿੰਗ ਇੱਥੇ ਆ ਕੋਈ ਨਹੀਂ ਬੈਕ ਕਰਵਾਈ ਤਾਂ ਤਾਂ ਮੇਰੇ ਭਰਾ ਰਿਆ ਅਨੁਸ਼ਾਸਨ ਦੇ ਹਾਂ ਕਿ ਅੱਜ ਬੈਂਡ ਵਾਜੇ ਲੈ ਕੇ ਕੋਈ ਵਿਆਹ ਤਾਂ ਰੱਖਿਆ ਨਹੀਂ ਹੋਇਆ ਉਹ ਵਿਆਹ ਜੀ ਭਾਈ ਜੀ ਲੋਕਾਂ ਦੇ ਮੁੱਦੇ ਸਾਡੇ ਵਾਸਤੇ ਵਿਆਹ ਹੋਆ ਚਿੱਟੇ ਦਾ ਨਸੇ ਨਾਲ ਮਰ ਜਾਂਦੇ ਆ ਖਸਖਾਸ ਦੀ ਖੇਤੀ ਕਰਾਉਂਦੇ ਨਹੀਂ ਡੋਡੇ ਫੀਮ ਖੋਲਦੇ ਨਹੀਂ ਕਿਰਾ ਤੇ ਫੇ ਪੁਲਿਸ ਮੁਲਾਜ਼ਮ ਕਿਵੇਂ ਰੋਕੂਗਾ ਚਟੇ ਦੀ ਰੋਕtham ਜਿਹੜੇ ਇਹਨਾਂ ਨੇ ਪੈਦਾ ਕਰਤੇ ਮੈਡੀਕਲ ਨਸ਼ੇ ਲੋਕੀ ਖਾਈ ਜਾਂਦੇ ਆ ਲੋਕੀ ਆਈਟਿਕਸ ਖਾਈ ਜਾਂਦੇ ਆ ਕਰ ਯਾਨੀ ਮੁੱਦੇ ਹੀ ਮੁੱਦੇ ਨੇ ਭਾਈ ਜੀ ਅੱਗੇ ਅੱਗੇ ਪਟਾਕੇ ਬਣਨੇ ਟਿਊਬਾਂ ਨਹੀਂ ਰਹਿ ਗਏ ਪਾਸੇ ਤੋਂ ਹੀ ਬੈਣ ਦੂਜੇ ਪਾਸੇ ਪਟਾਕੇ ਹੱਥ ਮਾਰਦੀ ਜਾਂਦੇ ਪਟਾਕੇ ਹੱਥ ਮਾਰਦਾ ਜਿਹਾ ਦਿਖਾ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਪਹਿਲੀ ਬਾਣੀ ਆ ਗਿਆ ਅੱਜ ਤੇ ਇਹਨਾਂ ਦੀ ਬੈਲ ਕੱਢਰੀ ਇਹਨਾਂ ਬੁੱਢੇ ਵੱਡਿਆਂ ਦੇ ਕਰਾ ਹਾਂਜੀ ਟਿਊਬ ਬਾਣੀ ਪਹਿਲੀ ਬਾਣੀ ਉਹ ਬਾਣੀ ਬੈਲੀ ਆ ਜੀ ਆ ਮੋੜ ਦੇ ਲੋਕ ਮੈਨੂੰ ਖਤਰਨਾਕ ਹੀ ਕਹਿੰਦੇ ਨੇ ਇਹਨੇ ਲੀਡਰਾਂ ਵਾਸਤੇ ਮੈਂ ਖਤਰਨਾਕ ਲੋਕਾਂ ਵਾਸਤੇ ਨਹੀਂ ਬਾਕੀ ਲੀਡਰਾਂ ਦਾ ਹਾਲ ਸਾਡੀ ਦਾ ਬਿੱਟੂ ਦਾ ਕੀ ਯਾਦ ਉਹਨਾਂ ਦੇ ਪਸੀਨੇ ਚੋਂਦੇ ਆ ਉਹਨਾਂ ਨੂੰ ਪਿੰਡਾਂ 'ਚ ਕੋਈ ਵੰਡ ਨਹੀਂ ਦਿੰਦਾ ਕਹਿੰਦੇ ਸਾਨੂੰ ਪਿੰਡਾਂ 'ਚ ਨਹੀਂ ਵੰਡ ਦਿੰਦੇ ਉਹ ਰਮਨਦੀਪ ਟੂ ਕਹਿੰਦਾ ਮੇਰਾ ਮਨ ਦੁਖੀ ਆ ਉਹ ਦੁਖੀ ਜਿਹੜਾ ਤੂੰ ਦੁੱਖ ਕੀਤਾ ਉਹਨਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ ਤੁਸੀਂ ਲੋਕਾਂ ਨੇ ਇੰਨੀ ਇੰਨੀ ਤਰਗਾਹਾਂ ਨੇ ਇੱਕ ਪੜ੍ਹੇ ਲਿਖੇ ਤੁਸੀਂ ਇੰਨੀ ਗੱਲ ਮਨ ਲਈ ਫਿਰਦੇ ਹੋ ਸਾਡਾ ਜਿਹੜਾ ਪ੍ਰਸ਼ਾਸਨ ਹੈਗਾ ਵਾ ਉਹ ਪੜ੍ਹਿਆ ਲਿਖਿਆ ਵਾ ਇੱਥੇ ਸੱਚੂ ਵੀ ਪੜ੍ਹਿਆ ਲਿਖਿਆ ਵ ਅਜ ਮੱਕੀ ਏ ਢੋਲ ਵਜਾ ਕੇ ਇੱਥੇ ਬੈੰਡ ਢੋਲ ਵਜਾ ਕੇ ਮੈਂ ਵੀ ਆਪ ਦਾ ਰੌਣਾ ਪੋਣਾ ਆਇਆ ਵਾ ਮਿੱਟੀ ਟੂ ਬਾੜੀਆਂ ਹੈਗਾ ਵਾ ਅਜੇ ਮਰਿਆ ਨਹੀਂ ਆ ਬਸ ਆ ਇਹਨੇ ਲੀਡਰ ਨੂੰ ਦਿਖਾਉਣਾ ਏ ਆ ਜਿਹੜੇ ਸ਼ਾਸਰੀ ਲੀਡਰ ਲੋਕ ਆ ਕਾਜਬਰ ਨੇ ਆ ਨਾ ਉਹ ਆ ਸਾਰੇ ਪਾਸੇ ਤੁਰੇ ਫਿਰਦੇ ਹੁਣ ਸਾਰੇ ਪਾਸੇ ਤੁਰੇ ਫਿਰਦੇ ਹੁੰਦਾ ਹਾਂ ਹਾਂ ਆ ਕਾਜਬਰ ਨੇ ਆ ਕਰਦੇ ਕੀ ਕਰਾਂ ਕਾਦੀ ਕਾਦੀ ਕਹੋ ਜੀ ਅਮੀਰ ਆ ਦੇ ਲਾਹਰ ਸਪੋਰਟ ਦੇ ਦਾ ਸੌ ਦਾ ਪਿਛੇ ਗੱਤਾਂ ਛੇ ਪੁੱਛਿਆ ਕਰਿਆ ਆ ਇੱਥੇ ਦੇਖ ਯਾਰ ਹੱਦ ਹੋ ਗਈ ਯਾਰ ਤੁਹਾਨੂੰ ਬੋਲ ਕੇ ਦੱਸੋ ਨਾ ਫੁੱਲ ਕੇ ਫਿਰ Thank you.